ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਚੀਆਂ ਹੋਈਆਂ ਰੋਟੀਆਂ ਦਾ ਬਹੁਤ ਹੀ ਵਧੀਆ ਜਿਹਾ ਇੱਕ ਨਾਸ਼ਤਾ ਬਣਾਉਂਦੇ ਆ। ਲਓ ਜੀ, ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਤੇ ਇਹ ਆਪਾਂ ਪੰਜ ਛੇ ਰੋਟੀਆਂ ਹੈਗੀਆਂ, ਇੱਕ, ਦੋ, ਤਿੰਨ, ਚਾਰ, ਪੰਜ, ਇਹ ਆਪਣੇ ਕੋਲੇ ਪੰਜ ਰੋਟੀਆਂ ਹੈਗੀਆਂ। ਆਪਾਂ ਇਹ ਬਚੀਆਂ ਹੋਈਆਂ ਰੋਟੀਆਂ ਆਪਣੀਆਂ, ਇਹ ਤੁਸੀਂ ਤਾਜ਼ੀਆਂ ਰੋਟੀਆਂ ਦਾ ਵੀ ਬਣਾ ਸਕਦੇ ਆ। ਤੇ ਇਹ ਆਪਣੇ ਕੋਲੇ ਚਾਰ ਪੰਜ ਰੋਟੀਆਂ ਵਧ ਗਈਆਂ ਸੀ ਤੇ ਆਪਾਂ ਇਹਦਾ ਨਾ ਵਧੀਆ ਜਿਹਾ ਇੱਕ ਨਾਸ਼ਤਾ ਬਣਾਉਂਦੇ ਆ। ਇੱਧਰ ਆਪਾਂ ਕੜਾਹੀ ਰੱਖ ਲਈ ਤੇ ਗੈਸ ਨੂੰ ਆਪਾਂ ਚਾਲੂ ਕਰ ਦਿੰਨੇ ਆ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾਉਂਦੇ ਆ। ਆਪਾਂ ਸਰ੍ਹੋਂ ਦਾ ਤੇਲ ਹੀ ਯੂਜ਼ ਕਰਦੇ ਆ ਤੇ ਸਰ੍ਹੋਂ ਦਾ ਹੀ ਪਾਵਾਂਗੇ। ਤਿੰਨ ਕੁ ਚਮਚ ਆਪਾਂ ਇਹ ਸਰ੍ਹੋਂ ਦੇ ਤੇਲ ਦੇ ਲਏ ਆ। ਇਹਨੂੰ ਆਪਾਂ ਹੁਣ ਗਰਮ ਹੋਣ ਦਿੰਨੇ ਆ। ਤੇ ਇਹਦੇ ਵਿੱਚ ਜਿਹੜਾ ਆਪਾਂ ਸਮਾਨ ਪਾਵਾਂਗੇ, ਇਹ ਟਮਾਟਰ ਆ ਤੇ ਪਿਆਜ਼ ਆ। ਜੇ ਤੁਹਾਡੇ ਕੋਲ ਸ਼ਿਮਲਾ ਮਿਰਚ ਹੈਗੀ ਆ ਤਾਂ ਤੁਸੀਂ ਉਹ ਵੀ ਪਾ ਸਕਦੇ ਆ। ਲਓ ਜੀ, ਇੱਧਰ ਤੇਲ ਗਰਮ ਹੋਣ ਲੱਗ ਗਿਆ ਤੇ ਆਪਾਂ ਇਹਦੇ ਵਿੱਚ ਹਿੰਗ ਪਾ ਦਿਆਂਗੇ। ਹਿੰਗ ਨਾਲ ਫਲੇਵਰ ਬਹੁਤ ਹੀ ਵਧੀਆ ਹੁੰਦਾ। ਤੇ ਨਾਲ ਹੀ ਆਪਾਂ ਜੀਰਾ ਪਾ ਦਿਆਂਗੇ। ਤੁਸੀਂ ਇਹਦੇ ਵਿੱਚ ਰਾਈ ਵੀ ਪਾ ਸਕਦੇ ਆ। ਆਪਣਾ ਜੀਰਾ ਭੁੰਨਿਆ ਗਿਆ, ਹਿੰਗ ਤੇ ਜੀਰਾ। ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਇਹਨੂੰ ਵੀ ਥੋੜ੍ਹਾ ਜਿਹਾ ਆਪਾਂ ਭੁੰਨ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਭੁੰਨਣਾ। ਹਲਕੀ ਅੱਗ ਤੇ ਭੁੰਨਾਂਗੇ, ਬਹੁਤ ਜ਼ਿਆਦਾ ਤੇਜ਼ ਵੀ ਨਹੀਂ ਕਰਨੀ ਤੇ ਬਹੁਤ ਘੱਟ ਵੀ ਨਹੀਂ ਕਰਨੀ। ਇਹ ਜਿਹੜੀਆਂ ਬਚੀਆਂ ਰੋਟੀਆਂ ਦਾ ਨਾਸ਼ਤਾ ਬਹੁਤ ਹੀ ਵਧੀਆ ਬਣ ਜਾਂਦਾ ਤੇ ਟੇਸਟੀ ਲੱਗਦਾ, ਤੇ ਨਾਲੇ ਤਾਂ ਰੋਟੀਆਂ ਆਪਣੀਆਂ ਜਿਹੜੀਆਂ ਵੇਸਟ ਨਹੀਂ ਜਾਂਦੀਆਂ ਹੈਗੀਆਂ। ਤੇ ਮੈਂ ਘਰ ਦੇ ਵਿੱਚ ਕਈ ਵਾਰੀ ਬੱਚਿਆਂ ਨੂੰ ਇਹ ਬਣਾ ਕੇ ਦਿੱਤੀ ਹੈ ਰੈਸਪੀ ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ ਆ। ਤੇ ਇਸ ਕਰਕੇ ਮੈਂ ਕਿਹਾ ਅੱਜ ਆਪਾਂ ਇਹਦੀ ਵੀਡੀਓ ਬਣਾ ਕੇ ਸ਼ੇਅਰ ਕਰਦੇ ਹਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਨਾਲ ਹੀ ਪਿਆਜ਼ ਪਾ ਦਿਆਂ, ਟਮਾਟਰ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਇਹਨੂੰ ਵੀ ਆਪਾਂ ਦੋ ਤਿੰਨ ਮਿੰਟ ਇਸ ਤਰ੍ਹਾਂ ਭੁੰਨੀ ਜਾਣਾ।
ਇਸ ਤਰ੍ਹਾਂ ਕਰਕੇ ਭੁੰਨੀ ਚੱਲਾਂਗੇ। ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਬਹੁਤ ਪਸੰਦ ਆਉਂਦੀ ਹੈ ਇਹ। ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਪਾਸਤਾ ਬਣਾਉਣਾ, ਤੁਸੀਂ ਪਾਸਤਾ ਵੀ ਤੁਹਾਡੇ ਬੱਚਿਆਂ ਨੂੰ ਪਾਸਤਾ ਵੀ ਇੰਨਾ ਪਸੰਦ ਨਹੀਂ ਆਉਣਾ ਜਿੰਨੀਆਂ ਇਹ ਰੋਟੀਆਂ ਦੀ ਇਹ ਰੋਟੀਆਂ ਦੀ ਇਹ ਜਿਹੜੀ ਬਈ ਬਚੀ ਹੋਈ ਰੋਟੀ ਦੀ ਆਪਾਂ ਇਹ ਰੈਸਪੀ ਬਣਾਉਂਦੇ ਆ, ਤਾਂ ਉਸ ਤੋਂ ਵੀ ਜ਼ਿਆਦਾ ਟੇਸਟੀ ਬਣਦੀ, ਨਾਲੇ ਹੈਲਦੀ ਬਣਦੀ ਆ। ਲਓ ਜੀ, ਹੁਣ ਇਹ ਵੀ ਆਪਣਾ ਟਮਾਟਰ ਵੀ ਇਹ ਹੋ ਗਏ। ਆਪਾਂ ਬਹੁਤ ਜ਼ਿਆਦਾ ਨਹੀਂ ਇਹਨੂੰ ਭੁੰਨਣਾ ਗਾ, ਥੋੜ੍ਹਾ ਜਿਹਾ ਇਹਦੇ 'ਚ ਕਰੰਚੀਪਨ ਰੱਖਾਂਗੇ। ਤੇ ਹੁਣ ਆਪਾਂ ਨਾ ਇਹਦੇ ਵਿੱਚ ਜਿਹੜਾ ਮਸਾਲਾ ਪਾਵਾਂਗੇ ਉਹ ਇਹ ਆ, ਇਹ ਆਪਾਂ ਥੋੜ੍ਹੀ ਜਿਹੀ ਹਲਦੀ ਪਾਈ ਆ, ਇਹ ਕਸ਼ਮੀਰੀ ਲਾਲ ਮਿਰਚ ਆ ਤੇ ਵਿੱਚ ਹੀ ਆਪਣੀ ਦੂਸਰੀ ਹੈਗੀ ਕੌੜੀ ਵਾਲੀ ਮਿਰਚ, ਇਹ ਥੋੜ੍ਹੀ ਜਿਹੀ ਚਿੱਲੀ ਫਲੈਕਸ ਆ ਤੇ ਇਹ ਹੈਗਾ ਅੰਬਚੂਰ ਪਾਊਡਰ, ਇਹ ਕਾਲਾ ਨਮਕ ਆ, ਇਹ ਧਨੀਆ ਪਾਊਡਰ ਆ ਤੇ ਇਹ ਹੈਗਾ ਟਾਟਾ ਨਮਕ ਜਿਹੜਾ ਆਪਾਂ ਆਮ ਘਰੇ ਯੂਜ਼ ਕਰਦੇ ਹਾਂ। ਇਹਦੇ ਵਿੱਚ ਜੇ ਕੋਈ ਤੁਹਾਡੇ ਚਾਟ ਮਸਾਲਾ ਜਾਂ ਕੋਈ ਉਹ ਹੈ ਨਹੀਂ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹਿਲਾ ਦਿਆਂਗੇ। ਥੋੜ੍ਹਾ ਜਿਹਾ ਆਪਾਂ ਨਾ ਹੁਣ ਇਹ 'ਚ ਪਾਣੀ ਪਾਵਾਂਗੇ ਹਲਕਾ ਜਿਹਾ, ਤਾਂ ਜੋ ਇਹਦੇ ਜਿਹੜੇ ਮਸਾਲੇ ਆ ਉਹ ਮੱਚਣ ਨਾ ਤੇ ਚੰਗੀ ਤਰ੍ਹਾਂ ਇਹ ਫੁੱਲ ਜਾਣ। ਨਮਕ ਮਿਰਚ ਤੁਸੀਂ ਆਪਦੇ ਟੇਸਟ ਦੇ ਮੁਤਾਬਕ ਪਾ ਸਕਦੇ ਆ। ਹੁਣ ਆਪਾਂ ਥੋੜ੍ਹੀ ਜਿਹੀ ਗੈਸ ਤੇਜ਼ ਕਰ ਦਿਆਂਗੇ। ਇਹ ਮਸਾਲਾ ਹੁਣ ਚੰਗੀ ਤਰ੍ਹਾਂ ਭੁੱਜ ਗਿਆ ਤੇ ਤੇਲ ਵੀ ਰਿਲੀਜ਼ ਹੋਣ ਲੱਗ ਗਿਆ। ਤੇ ਹੁਣ ਨਾ ਆਪਾਂ ਇਹਦੇ ਵਿੱਚ ਇਹ ਅੱਧਾ ਗਲਾਸ ਪਾਣੀ ਦਾ ਇਹ ਪਾ ਦਿਆਂਗੇ। ਉੱਪਰੋਂ ਆਪਾਂ ਇਹਨੂੰ ਹੁਣ ਢੱਕ ਦਿਆਂਗੇ। ਇੱਕ ਉਬਾਲ ਆਉਣ ਤੱਕ ਆਪਾਂ ਇਹਨੂੰ ਉਬਾਲਣਾ। ਹੁਣ ਆਪਾਂ ਨਾ ਇਹਨਾਂ ਰੋਟੀਆਂ ਨੂੰ ਵੀ ਕੱਟ ਲੈਂਦੇ ਆ। ਇਸ ਤਰ੍ਹਾਂ ਕਰਕੇ ਲੰਮੀਆਂ ਕੱਟ ਲਾਂਗੇ, ਐਂ ਬਰੀਕ ਕੱਟ ਲਾਂਗੇ। ਇਹ ਨਾ ਸਾਰੀਆਂ ਐਂ ਕੱਟੀਆਂ ਜਾਣਗੀਆਂ।
ਜਿਹੜੀਆਂ ਮੈਦੇ ਵਾਲੀਆਂ ਰੋਟੀਆਂ, ਮੈਦੇ ਵਾਲਾ ਆਟਾ ਹੁੰਦਾ ਨਾ, ਥੈਲੀਆਂ ਵਾਲਾ, ਉਹ ਆਟੇ ਦੇ ਵਿੱਚ ਮੈਦਾ ਹੁੰਦਾ। ਆਪਣੇ ਘਰ ਦੀ ਪਿਆ ਪੀਸੀ ਹੋਈ ਕਣਕ ਹੁੰਦੀ ਆ, ਤਾਂ ਇਸ ਕਰਕੇ ਥੋੜ੍ਹਾ ਜਿਹਾ ਨਾ ਇਹ ਆਪਣੀ ਰੋਟੀ ਇੱਦਾਂ ਦੀ ਹੁੰਦੀ ਹੈ। ਤੇ ਜਿਹੜੀਆਂ ਦੂਸਰੀਆਂ ਰੋਟੀਆਂ ਹੁੰਦੀਆਂ, ਉਹ ਇੱਕ ਤਾਂ ਵੇਖਣ 'ਚ ਪਤਲੀਆਂ ਪਤਲੀਆਂ ਸੋਹਣੀਆਂ ਲੱਗਦੀਆਂ, ਉਹਨਾਂ ਦਾ ਤਾਂ ਕੋਈ ਫਾਇਦਾ ਨਹੀਂ। ਤੇ ਜਿਹੜੀ ਆਪਾਂ ਘਰ ਦੀ ਕਣਕ ਦੀ ਇਹ ਰੋਟੀ ਆ, ਇਹ ਜ਼ਰੂਰ ਰੰਗ ਚੇਂਜ ਕਰਦੀ ਹੈ ਥੋੜ੍ਹਾ ਜਿਹਾ ਨਾ, ਇਹ 'ਚ ਕਾਲਾਪਣ ਜਿਹਾ ਆਉਂਦਾ, ਡਾਰਕ ਜਿਹਾ ਕਲਰ ਹੁੰਦਾ। ਇਹੀ ਆਪਾਂ ਨੂੰ ਰੋਟੀ ਖਾਣੀ ਚਾਹੀਦੀ ਹੈ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹ ਸਾਰੀਆਂ ਇੱਕ ਇੱਕ ਕਰਕੇ ਕੱਟ ਲਾਂਗੇ, ਇਸ ਤਰ੍ਹਾਂ ਕਰਕੇ। ਪਤਲੇ, ਵੱਡੇ, ਛੋਟੇ, ਜਿਵੇਂ ਵੀ ਤੁਸੀਂ ਪੀਸ ਕੱਟਣੇ ਆ ਉਹ। ਆਪਾਂ ਹੁਣ ਇਹ ਸਾਰੇ ਪੀਸ ਚੰਗੀ ਤਰ੍ਹਾਂ ਕੱਟ ਲਏ ਆ, ਇੱਦਾਂ ਕੱਟ ਲਏ ਆਪਾਂ। ਤੇ ਹੁਣ ਇੱਧਰ ਆਪਣੇ ਉਬਾਲਾ ਵੀ ਆ ਗਿਆ ਤੇ ਇਹਨੂੰ ਆਪਾਂ ਹਿਲਾ ਲਾਂਗੇ ਇਸ ਤਰ੍ਹਾਂ। ਤੇ ਹੁਣ ਨਾ ਇਹਦੇ ਵਿੱਚ ਆਪਾਂ ਇਹ ਰੋਟੀਆਂ ਪਾ ਦਿਆਂਗੇ। ਇੱਕ ਨਾ ਬਚੀ ਹੋਈਆਂ ਰੋਟੀਆਂ ਦਾ ਪਾਸਤੇ ਦੀ ਵੀਡੀਓ ਵੀ ਆਪਾਂ ਇਹਦੇ ਉੱਤੇ ਚੈਨਲ ਤੇ ਪਹਿਲਾਂ ਪਾਈ ਹੋਈ ਆ, ਤੇ ਉਹ ਵੀ ਬਹੁਤ ਵਧੀਆ ਟੇਸਟੀ ਬਣਦਾ। ਉਹਦੇ ਵਿੱਚ ਬਸ ਆਪਾਂ ਸੁੱਕੀ ਬਣਾਉਣੀ ਹੁੰਦੀ ਆ, ਪਾਣੀ ਨਹੀਂ ਪਾਉਣਾ ਹੁੰਦਾ। ਤੇ ਇਹ ਹੁਣ ਆਪਾਂ ਬਸ ਹੁਣ ਇਹਨੂੰ ਆਪਾਂ ਬੰਦ ਕਰ ਦਿਆਂਗੇ। ਇੱਕ ਮਿੰਟ ਲਈ ਆਪਾਂ ਹੁਣ ਇਹਨੂੰ ਬਸ ਇੱਕ ਇੱਕ ਮਿੰਟ ਹੀ ਆਪਾਂ ਇਹਨੂੰ ਭਾਫ ਦਵਾਉਣੀ ਆ, ਤੇ ਨਾਲ ਦੀ ਨਾਲ ਆਪਾਂ ਗੈਸ ਬੰਦ ਕਰ ਦਿਆਂਗੇ। ਹੁਣ ਇੱਕ ਮਿੰਟ ਹੋ ਗਿਆ, ਆਪਾਂ ਵੇਖਦੇ ਹਾਂ। ਬਹੁਤ ਹੀ ਵਧੀਆ ਨਰਮ ਰੋਟੀਆਂ ਬਣ ਗਈਆਂ। ਗੈਸ ਬੰਦ ਕਰ ਦਿੰਨੇ ਆ। ਇਸ ਤਰ੍ਹਾਂ ਕਰਕੇ ਇਹਨੂੰ ਗਰਮਾ ਗਰਮ ਸਰਵ ਕਰ ਲਓ। ਹੁਣ ਆਪਾਂ ਇਹਨੂੰ ਸਰਵ ਕਰਦੇ ਹਾਂ। ਲਓ ਜੀ, ਆਪਣੀ ਰੈਸਪੀ ਬਣ ਕੇ ਹੋ ਗਈ ਤਿਆਰ। ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਘਰੇ ਜ਼ਰੂਰ ਟਰਾਈ ਕਰਕੇ ਦੇਖਿਓ, ਤੇ ਫਿਰ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ।